ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਸਭ ਦਾ। ਅੱਜ ਦਾ ਸਾਡਾ ਵਿਸ਼ਾ ਹੈ ਪੰਜਾਬ ਦੀਆਂ ਲੋਕ ਕਹਾਣੀਆਂ। ਜੋਗਿੰਦਰ ਸਿੰਘ ਕੈਰੋਂ ਜੀ ਦੁਆਰਾ ਲਿਖੀ ਹੋਈ ਕਹਾਣੀ ਦੁੱਖ ਸੁੱਖ ਦੀ ਨਾਲ ਸੰਬੰਧਿਤ ਕਹਾਣੀ ਦੁੱਖ ਸੁੱਖ ਵਾਲੀ ਬੰਸਰੀ। ਇੱਕ ਰਾਜਾ ਸੀ ਤੇ ਉਹਦੇ ਘਰ ਇੱਕ ਲੜਕਾ ਹੋਇਆ। ਕੁਝ ਦਿਨ ਪਾ ਕੇ ਉਹਦੀ ਰਾਣੀ ਬਿਮਾਰ ਹੋ ਗਈ। ਉਹ ਰਾਣੀ ਲੰਮੀ ਪਈ ਛੱਤ ਵੱਲ ਵੇਖਣ ਰਹੀ ਸੀ। ਉੱਥੇ ਇੱਕ ਚਿੜਾ ਤੇ ਚਿੜੀ ਰਹਿੰਦੇ ਸਨ। ਇੱਕ ਦਿਨ ਚਿੜੀ ਮਰ ਗਈ ਤੇ ਚਿੜੇ ਨੇ ਹੋਰ ਵਿਆਹ ਕਰਵਾ ਲਿਆ। ਪਹਿਲੀ ਚਿੜੀ ਦੇ ਦੋ ਬੱਚੇ ਸਨ। ਜਿਹੜੀ ਨਵੀਂ ਚਿੜੀ ਆਈ, ਉਹਨੇ ਭੱਖੜੇ ਦਾ ਦਾਣਾ ਲੈ ਕੇ ਉਹਨਾਂ ਦੀਆਂ ਚੁੰਝਾਂ ਵਿੱਚ ਦੇ ਦਿੱਤਾ ਤੇ ਉਹ ਦੋਵੇਂ ਬੱਚੇ ਤੜਫਦੇ ਤੜਫਦੇ ਆਲ੍ਹਣੇ ਵਿੱਚੋਂ ਥੱਲੇ ਡਿੱਗ ਪਏ। ਰਾਣੀ ਨੇ ਜਦ ਦੇਖਿਆ ਕਿ ਇਹਨਾਂ ਦੀਆਂ ਚੁੰਝਾਂ ਵਿੱਚ ਭੱਖੜੇ ਦੇ ਦਾਣੇ ਆ, ਤੇ ਉਹਦੇ ਦਿਲ ਵਿੱਚ ਇੱਕ ਬੜੀ ਸੱਟ ਵੱਜੀ, ਭਈ ਮਤੇਰ ਸੀ ਨਾ, ਐਸੇ ਲਈ ਉਹਨੇ ਇਹਨਾਂ ਨੂੰ ਮਾਰ ਦਿੱਤਾ ਏ।
ਐਨੇ ਨੂੰ ਰਾਜਾ ਬਾਹਰੋਂ ਆ ਗਿਆ। ਬਹੁਤ ਬਹੁਤ ਸਵਾਗਤ ਹੈ ਜੀ ਸਭ ਦਾ, ਬਹੁਤ ਬਹੁਤ ਧੰਨਵਾਦ। ਗੱਲ ਕਰ ਰਹੇ ਹਾਂ ਕਹਾਣੀ ਦੁੱਖ ਸੁੱਖ ਵਾਲੀ ਬੰਸਰੀ ਦੀ। ਐਨੇ ਨੂੰ ਰਾਜਾ ਬਾਹਰੋਂ ਆ ਗਿਆ ਤੇ ਉਹ ਰਾਣੀ ਨੂੰ ਪੁੱਛਦਾ ਏ, "ਤੂੰ ਕਿਉਂ ਉਦਾਸ ਪਈ ਏਂ?" ਉਹਨੇ ਆਖਿਆ, "ਕੁਝ ਨਾ ਪੁੱਛ।" ਉਹਨੇ ਆਖਿਆ, "ਤੂੰ ਦੁੱਖ ਤਾਂ ਦੱਸ।" ਉਹ ਕਹਿੰਦੀ, "ਜੇ ਮੈਂ ਮਰ ਜਾਵਾਂ, ਤੂੰ ਦੂਸਰਾ ਵਿਆਹ ਨਾ ਕਰਾਈਂ।" ਉਹ ਰਾਜਾ ਕਹਿੰਦਾ ਭਈ ਨਹੀਂ ਕਰਾਉਂਦਾ ਮੈਂ ਵਿਆਹ। ਕੁਦਰਤ ਰੱਬ ਦੀ ਹੋਈ ਤੇ ਇੱਕ ਦਿਨ ਉਹ ਰਾਣੀ ਮਰ ਗਈ। ਉਹਦੇ ਅਮੀਰਾਂ ਵਜ਼ੀਰਾਂ ਜ਼ੋਰ ਪਾਇਆ ਕਿ ਰਾਜਾ, ਤੂੰ ਵਿਆਹ ਕਰਵਾ, ਰਾਜਾ ਮੰਨਦਾ ਨਹੀਂ, ਪਰ ਉਹਨਾਂ ਨੇ ਕਹਿ ਕਹਾ ਕੇ ਉਹਦਾ ਵਿਆਹ ਕਰਵਾ ਦਿੱਤਾ। ਉਹਦੀ ਦੂਜੀ ਰਾਣੀ ਆਈ ਤੇ ਉਹਦੇ ਇੱਕ ਲੜਕੀ ਤੇ ਇੱਕ ਲੜਕਾ ਪੈਦਾ ਹੋਏ। ਜਦ ਉਹ ਤਕੜੇ ਹੋ ਗਏ ਤਾਂ ਉਸ ਰਾਣੀ ਨੇ ਉਹਨਾਂ ਨੂੰ ਘਿਓ ਦੇ ਪਰੌਂਠੇ ਪਕਾ ਕੇ ਤੇ ਚੂਰੀ ਕੁੱਟ ਕੇ ਦੇਣੀ ਤੇ ਮਤੇਰ ਮੁੰਡੇ ਨੂੰ ਸੂੜੇ ਦੀ ਰੋਟੀ ਪਕਾ ਕੇ ਦੇਣੀ। ਉਹ ਮੁੰਡਾ ਆਪਣੀ ਮਾਂ ਦੀ ਮੜ੍ਹੀ ਤੇ ਜਾ ਕੇ ਰੋਇਆ ਕਰੇ। ਇੱਕ ਦਿਨ ਉਸ ਮੜ੍ਹੀ ਤੋਂ ਆਵਾਜ਼ ਆਈ ਪਈ, "ਪੁੱਤਰ, ਕਿਉਂ ਰੋਨਾ ਤੂੰ? ਤੈਨੂੰ ਕੀ ਤਕਲੀਫ਼ ਆ?" ਉਹ ਆਂਹਦਾ ਕਿ ਮਤੇਰ ਮਾਂ ਮੈਨੂੰ ਸੂੜੇ ਦੀਆਂ ਰੋਟੀਆਂ ਪਕਾ ਕੇ ਦਿੰਦੀ ਆ ਤੇ ਆਪਣੇ ਬੱਚਿਆਂ ਨੂੰ ਘਿਓ ਦੀ ਚੂਰੀ ਕੁੱਟ ਕੇ ਦਿੰਦੀ ਆ। ਉਹਦੀ ਮਾਂ ਨੇ ਕਿਹਾ ਕਿ ਫਲਾਨੇ ਥਾਂ ਇੱਕ ਬੇਰੀ ਆ ਤੇ ਤੂੰ ਉੱਥੇ ਚਲਾ ਜਾ। ਜਦੋਂ ਤੂੰ ਉੱਥੇ ਬੇਰ ਤੋੜਨ ਜਾਏਂਗਾ, ਉਹ ਬੇਰੀ ਨੀਵੀਂ ਹੋ ਜਾਇਆ ਕਰੇਗੀ ਤੇ ਤੂੰ ਬੇਰਾਂ ਨਾਲ ਰੱਜ ਲਿਆ ਕਰੀਂ। ਕੁਝ ਦਿਨ ਉਹ ਬੇਰਾਂ ਨਾਲ ਰੱਜਦਾ ਰਿਹਾ। ਇੱਕ ਦਿਨ ਮਤੇਰ ਮਾਂ ਆਪਣੇ ਬੱਚਿਆਂ ਨੂੰ ਕਹਿੰਦੀ ਆ, "ਇਹਦਾ ਪਤਾ ਲਓ, ਇਹ ਕੀ ਖਾਂਦੇ ਆ? ਇਹ ਵੱਡਾ ਹੁੰਦਾ ਜਾਂਦਾ, ਤੁਸੀਂ ਚੂਰੀਆਂ ਖਾਂਦੇ ਓ ਤੇ ਤੁਸੀਂ ਵਧਦੇ ਫੁੱਲਦੇ ਹੀ ਨਹੀਂ।" ਉਹ ਬੱਚੇ ਉਸਦੇ ਨਾਲ ਬਾਹਰ ਚਲੇ ਜਾਂਦੇ ਆ। ਜਦੋਂ ਉਹ ਬੇਰੀ ਤੋਂ ਬੇਰ ਖਾਵੇ, ਬੇਰੀ ਠਾਂਹ ਆ ਜਾਵੇ। ਜਦ ਉਹ ਹੱਥ ਲਗਾਉਣ ਤੇ ਬੇਰੀ ਤਾਂਹ ਚਲੀ ਜਾਵੇ। ਉਹ ਉਹਦੇ ਤਰਲੇ ਕੱਢਦੇ ਆ ਕਿ ਸਾਨੂੰ ਵੀ ਦੇ ਬੇਰ, ਸਾਡਾ ਹੱਥ ਨਹੀਂ ਅੱਪੜਦਾ, ਤੂੰ ਬੇਰ ਤੋੜ ਕੇ ਸਾਨੂੰ ਦੇ। ਉਹਨੇ ਤੋੜ ਕੇ ਬੇਰ ਤੇ ਉਹਨਾਂ ਨੂੰ ਦੇ ਦਿੱਤੇ। ਉਹਨਾਂ ਇੱਕ ਇੱਕ ਬੇਰ ਖਾ ਲਿਆ ਤੇ ਇੱਕ ਇੱਕ ਘਰ ਲੈ ਆਏ। ਉਹਨਾਂ ਘਰ ਆ ਕੇ ਬੇਰ ਆਪਣੀ ਮਾਂ ਨੂੰ ਦਿਖਾਏ ਤੇ ਕਹਿਣ ਲੱਗੇ, "ਫਲਾਨੀ ਥਾਂ ਇੱਕ ਬੇਰੀ ਆ, ਜਦ ਇਹ ਬੇਰ ਤੋੜਨ ਲਈ ਹੱਥ ਕਰਦਾ ਆ ਤੇ ਉਹ ਨੀਵੀਂ ਹੋ ਜਾਂਦੀ ਆ। ਜਦੋਂ ਅਸੀਂ ਹੱਥ ਕਰਦੇ ਆਂ ਤਾਂ ਉਹ ਉੱਚੀ ਹੋ ਜਾਂਦਾ ਆ। ਸਾਡਾ ਉੱਥੇ ਹੱਥ ਨਹੀਂ ਅੱਪੜਦਾ।" ਰਾਣੀ ਲੈ ਕੇ ਖਣਪੱਟੀ ਲੰਮੀ ਪੈ ਜਾਂਦੀ ਆ। ਜਦ ਰਾਜਾ ਬਾਹਰੋਂ ਆਉਂਦਾ ਤੇ ਰਾਣੀ ਨੂੰ ਪੁੱਛਦਾ ਵੀ ਰਾਣੀ, ਲੰਮੀ ਕਿਉਂ ਪਈ? ਉਹ ਆਂਹਦੀ ਆ, "ਕੁਝ ਨਾ ਪੁੱਛ।" ਉਹ ਫੇਰ ਆਂਹਦਾ, "ਕੁਝ ਤੇ ਦੱਸ।" ਉਹ ਫੇਰ ਆਂਹਦੀ ਆ, "ਕੁਝ ਨਾ ਪੁੱਛ।"
ਇਹ ਤੀਸਰਾ ਵਚਨ ਆ, ਦੱਸ ਤੈਨੂੰ ਕੀ ਤਕਲੀਫ਼ ਆ?" ਉਹ ਆਂਹਦੀ ਆ ਕਿ ਜੰਗਲ ਵਿੱਚ ਫਲਾਨੇ ਥਾਂ ਇੱਕ ਬੇਰੀ ਆ, ਜੇ ਉਹ ਵਢਾ ਦੇਵੇ ਤਾਂ ਮੈਂ ਜਿਉਂਦੀ ਆਂ। ਉਹ ਕਹਿੰਦਾ, "ਲੈ, ਇਹ ਕਿਹੜੀ ਵੱਡੀ ਗੱਲ ਏ, ਅੱਜ ਈ ਵਢਾ ਦਿੰਨੇ ਆਂ।" ਉਹਨੇ ਬੰਦੇ ਘੱਲ ਕੇ ਉਦੋਂ ਈ ਬੇਰੀ ਵਢਵਾ ਦਿੱਤੀ। ਉਹ ਲੜਕਾ ਫੇਰ ਜਾ ਕੇ ਆਪਣੀ ਮਾਂ ਦੀ ਮੜ੍ਹੀ 'ਤੇ ਜਾ ਕੇ ਉੱਚੀ ਉੱਚੀ ਰੋਣ ਡਹਿ ਪਿਆ। ਉੱਥੋਂ ਫੇਰ ਆਵਾਜ਼ ਆਈ ਕਿ ਬੱਚਾ, ਹੁਣ ਤੂੰ ਕਿਉਂ ਰੋਨਾ ਏਂ? ਉਹ ਕਹਿੰਦਾ, ਭਈ ਰਾਜੇ ਨੇ ਉਹ ਬੇਰੀ ਵਢਵਾ ਦਿੱਤੀ ਆ, ਹੁਣ ਮੈਂ ਕੀ ਖਾਵਾਂ? ਉੱਥੋਂ ਆਵਾਜ਼ ਆਈ ਕਿ ਫਲਾਣੀ ਥਾਂ 'ਤੇ ਇੱਕ ਛੱਪੜੀ ਆ, ਉੱਥੇ ਚਲਾ ਜਾ। ਜਦੋਂ ਤੂੰ ਬੁੱਕ ਭਰੇਂਗਾ ਤਾਂ ਦੁੱਧ ਤੇ ਮਲਾਈ ਆਊ, ਜਦੋਂ ਕੋਈ ਹੋਰ ਭਰੂ ਤੇ ਪਾਣੀ ਆਊ। ਉਹ ਮੁੰਡਾ ਉੱਥੇ ਚਲਾ ਗਿਆ। ਉੱਥੇ ਜਾ ਕੇ ਉਹ ਕੁਝ ਦੇਰ ਦੁੱਧ ਪੀਂਦਾ ਰਿਹਾ। ਜਦ ਉਸ ਰਾਣੀ ਨੇ ਦੇਖਿਆ ਕਿ ਇਹ ਤਾਂ ਫੇਰ ਮੋਟਾ ਤਾਜ਼ਾ ਹੁੰਦਾ ਜਾਂਦਾ, ਉਹਨੇ ਫੇਰ ਆਪਣੇ ਬੱਚਿਆਂ ਨੂੰ ਉਹਦੇ ਨਾਲ ਭੇਜਿਆ ਤੇ ਉਸੇ ਛੱਪੜੀ 'ਤੇ ਚਲੇ ਗਏ। ਉੱਥੇ ਜਾ ਕੇ ਉਹਨਾਂ ਵੇਖਿਆ ਪਈ ਜਦੋਂ ਮੁੰਡਾ ਬੁੱਕ ਭਰਦਾ ਤੇ ਦੁੱਧ ਹੁੰਦਾ, ਤੇ ਜਦੋਂ ਲੜਕਾ ਤੇ ਲੜਕੀ ਬੁੱਕ ਭਰਦੇ ਨੇ ਤਾਂ ਉਹ ਪਾਣੀ ਹੁੰਦਾ। ਉਹ ਉਹਨੂੰ ਕਹਿੰਦੇ ਆ, ਤੂੰ ਸਾਨੂੰ ਵੀ ਦੁੱਧ ਦਾ ਬੁੱਕ ਦੇ, ਅਸੀਂ ਜਦੋਂ ਬੁੱਕ ਭਰਦੇ ਆਂ ਉਹ ਪਾਣੀ ਹੁੰਦਾ, ਤੂੰ ਬੁੱਕ ਭਰ ਦੇ, ਅਸੀਂ ਪੀ ਲਈਏ। ਉਹਨੇ ਉਹਨਾਂ ਨੂੰ ਵੀ ਦੁੱਧ ਦੇ ਬੁੱਕ ਭਰ ਕੇ ਦੇ ਦਿੱਤੇ। ਜਦੋਂ ਦੁੱਧ ਪੀ ਕੇ ਵਾਪਸ ਆਪਣੀ ਮਾਂ ਕੋਲ ਆਏ ਤੇ ਆ ਕੇ ਕਹਿਣ ਲੱਗੇ ਕਿ ਫਲਾਨੀ ਥਾਂ ਇੱਕ ਛੱਪੜੀ ਆ ਤੇ ਉਹਦੇ ਵਿੱਚੋਂ ਜਦ ਇਹ ਬੁੱਕ ਭਰਦਾ ਤਾਂ ਦੁੱਧ ਹੁੰਦਾ ਤੇ ਜਦੋਂ ਅਸੀਂ ਬੁੱਕ ਭਰਦੇ ਆਂ ਤਾਂ ਪਾਣੀ ਹੁੰਦਾ। ਉਹ ਰਾਣੀ ਫੇਰ ਖਣ ਪੱਟੀ ਲੈ ਕੇ ਲੰਮੀ ਪੈ ਗਈ। ਜਦੋਂ ਰਾਜਾ ਆਇਆ ਮਹਿਲਾਂ ਵਿੱਚ ਤੇ ਉਹ ਕਹਿਣ ਲੱਗਾ ਕਿ ਰਾਣੀ, ਕੀ ਗੱਲ ਆ? ਉਹ ਆਂਹਦੀ, ਕੁਝ ਨਾ ਪੁੱਛ। ਉਹ ਆਂਹਦਾ, ਗੱਲ ਕੀ ਆ, ਦੱਸ ਤਾਂ ਸਹੀ। ਉਹ ਆਂਹਦੀ, ਰਾਜਾ, ਕੁਝ ਨਾ ਪੁੱਛ। ਰਾਜਾ ਆਂਹਦਾ, ਰਾਣੀਏ, ਤੀਜਾ ਵਚਨ ਈ, ਦੱਸ ਤੈਨੂੰ ਕੀ ਗੱਲ ਆ? ਰਾਣੀ ਆਂਹਦੀ, ਰਾਜਾ, ਫਲਾਨੇ ਥਾਂ ਇੱਕ ਛੱਪੜੀ ਆ, ਜੇ ਉਹ ਪੂਰ ਦੇਵੇ ਤਾਂ ਗੱਲ ਏ। ਬਾਦਸ਼ਾਹ ਨੇ ਕਿਹਾ, ਪੁਰਵਾ ਦਿੰਨੇ ਆਂ, ਇਹ ਕਿਹੜੀ ਵੱਡੀ ਗੱਲ ਆ? ਰਾਜੇ ਨੇ ਉਸੇ ਵੇਲੇ ਬੰਦੇ ਘੱਲੇ ਤੇ ਕਿਹਾ ਕਿ ਫਲਾਣੀ ਥਾਂ 'ਤੇ ਇੱਕ ਛੱਪੜੀ ਆ, ਉਹ ਜਾ ਕੇ ਪੂਰ ਦਿਓ। ਉਹ ਬੰਦੇ ਗਏ ਤੇ ਉਹਨਾਂ ਨੇ ਜਾ ਕੇ ਉਹ ਛੱਪੜੀ ਪੂਰ ਦਿੱਤੀ। ਰਾਣੀ ਰਾਜੇ ਨੂੰ ਆਂਹਦੀ ਆ ਕਿ ਮੁੰਡਾ ਵਿਹਲਾ ਫਿਰਦਾ ਰਹਿੰਦਾ, ਇਹਨੂੰ ਗਾਈਆਂ ਲੈ ਦਈਏ, ਇਹ ਆਪੇ ਚਾਰਿਆ ਕਰੇਗਾ। ਰਾਜੇ ਨੇ ਰਾਣੀ ਦੇ ਆਖੇ ਲੱਗ ਕੇ ਉਹਨੂੰ ਗਾਈਆਂ ਲੈ ਦਿੱਤੀਆਂ ਤੇ ਉਹ ਮੁੰਡਾ ਗਾਈਆਂ ਚਾਰਨ ਜਾਇਆ ਕਰੇ ਤੇ ਰੋਇਆ ਕਰੇ। ਗਊਆਂ ਉਹਨੂੰ ਪੁੱਛਦੀਆਂ, ਪੁੱਤਰ, ਤੂੰ ਰੋਂਦਾ ਕਿਉਂ ਏਂ? ਤੈਨੂੰ ਕੀ ਤਕਲੀਫ਼ ਆ? ਉਹ ਕਹਿੰਦਾ ਕਿ ਮਾਤਾ, ਮੇਰੀ ਮਤੇਰ ਮਾਂ ਏ ਤੇ ਮੈਨੂੰ ਉਹ ਸੂੜੇ ਦੀ ਰੋਟੀ ਪਕਾ ਕੇ ਦਿੰਦੀ ਆ ਤੇ ਆਪਣੇ ਪੁੱਤਰਾਂ ਧੀਆਂ ਨੂੰ ਪਰੌਂਠੇ ਤੇ ਚੂਰੀਆਂ ਦਿੰਦੀ ਆ। ਮੈਂ ਸੂੜੇ ਦੀ ਰੋਟੀ ਦਾ ਕੀ ਖਾਵਾਂ? ਗਾਈਆਂ ਉਹਨੂੰ ਕਹਿੰਦੀਆਂ ਨੇ ਕਿ ਜਿੰਨਾ ਮਰਜ਼ੀ ਦੁੱਧ ਤੂੰ ਸਾਡੇ ਹੇਠੋਂ ਚੁੰਘ ਲਿਆ ਕਰ ਤੇ ਰੋਟੀ ਤੂੰ ਨਾ ਖਾਇਆ ਕਰ, ਜੇ ਸੁੱਟਣੀ ਹੋਊ ਸੁੱਟ ਦੇਈਂ, ਨਹੀਂ ਤਾਂ ਸਾਡੇ ਮੂੰਹ 'ਚ ਪਾ ਦਿਆ ਕਰ।
ਹੁਣ ਫੇਰ ਉਹ ਮੁੰਡਾ ਦੁੱਧ ਪੀ ਪੀ ਕੇ ਤਕੜਾ ਹੁੰਦਾ ਜਾਵੇ। ਰਾਣੀ ਫੇਰ ਆਪਦੇ ਬੱਚਿਆਂ ਨੂੰ ਕਹਿੰਦੀ ਆ ਕਿ ਜਾਓ, ਜਾ ਕੇ ਪਤਾ ਕਰੋ ਇਹ ਕੀ ਖਾਂਦਾ ਏ। ਇੱਕ ਦਿਨ ਉਹ ਦੋਵੇਂ ਬੱਚੇ ਫੇਰ ਉਸ ਦੇ ਨਾਲ ਚਲੇ ਗਏ। ਉਹ ਜਦੋਂ ਗਊਆਂ ਹੇਠੋਂ ਦੁੱਧ ਚੁੰਘੇ ਤੇ ਉਹਨੂੰ ਉਹ ਕੁਝ ਨਾ ਆਖਣ, ਇਹ ਹੱਥ ਲਾਉਣ ਤਾਂ ਉਹ ਛੜਾ ਮਾਰਨ। ਉਹਨਾਂ ਬੱਚਿਆਂ ਨੇ ਘਰ ਆ ਕੇ ਦੱਸਿਆ ਕਿ ਇਹ ਤਾਂ ਗਊਆਂ ਦਾ ਦੁੱਧ ਚੁੰਘਦਾ ਰੱਜ ਕੇ, ਇਹਨੂੰ ਕੁਝ ਨਹੀਂ ਆਂਹਦੀਆਂ, ਜੇ ਅਸੀਂ ਹੱਥ ਲਾਉਂਦੇ ਹਾਂ ਤਾਂ ਮਾਰਨ ਪੈਂਦੀਆਂ ਨੇ। ਰਾਣੀ ਸ਼ਾਮ ਨੂੰ ਫੇਰ ਖਣ ਪੱਟੀ ਲੈ ਕੇ ਪੈ ਗਈ। ਜਦ ਰਾਜਾ ਬਾਹਰੋਂ ਆਇਆ ਤੇ ਉਹ ਪੁੱਛਦਾ, ਰਾਣੀ, ਕੀ ਗੱਲ, ਤੂੰ ਕਿਉਂ ਪਈ ਐਂ? ਉਹ ਆਂਹਦੀ, ਰਾਜਾ, ਕੁਝ ਨਾ ਪੁੱਛ। ਰਾਜਾ ਫੇਰ ਪੁੱਛਦਾ, ਉਹ ਫੇਰ ਕੁਝ ਜਵਾਬ ਨਹੀਂ ਦਿੰਦੀ। ਰਾਜਾ ਫੇਰ ਪੁੱਛਦਾ ਤੇ ਉਹ ਆਂਹਦੀ ਆ, ਰਾਜਾ, ਤੂੰ ਇੰਜ ਕਰ, ਇਹ ਗਾਈਆਂ ਵੇਚ ਦੇ। ਰਾਜਾ ਕਹਿੰਦਾ, ਲੈ, ਇਹ ਕਿਹੜੀ ਗੱਲ ਆ, ਆਪਾਂ ਗਾਈਆਂ ਵੇਚ ਦਿੰਨੇ ਆਂ। ਉਹਨੇ ਗਾਈਆਂ ਵੇਚ ਦਿੱਤੀਆਂ ਤੇ ਅਗਲੇ ਦਿਨ ਵਪਾਰੀਆਂ ਨੇ ਗਾਈਆਂ ਨੂੰ ਲੈਣ ਆਉਣਾ ਸੀ। ਉਸ ਦਿਨ ਮੁੰਡਾ ਗਾਈਆਂ ਚਾਰਨ ਗਿਆ ਤੇ ਉਹਨਾਂ ਦੇ ਮਗਰ ਰੋਂਦਾ ਫਿਰੇ। ਉਹ ਗਾਈਆਂ ਉਹਨੂੰ ਪੁੱਛਦੀਆਂ, ਪੁੱਤਰ, ਹੁਣ ਕੀ ਦੁੱਖ ਆ? ਉਹ ਕਹਿੰਦਾ ਕਿ ਰਾਜੇ ਨੇ ਤੁਹਾਨੂੰ ਵੇਚ ਦਿੱਤਾ ਤੇ ਸਵੇਰੇ ਆਣ ਕੇ ਵਪਾਰੀਆਂ ਨੇ ਤੁਹਾਨੂੰ ਲੈ ਜਾਣਾ ਤੇ ਫਿਰ ਮੈਂ ਕੀ ਕਰਿਆ ਕਰੂੰ? ਉਹਨਾਂ ਕਿਹਾ, ਰਾਤ ਨੂੰ ਉਹਨਾਂ ਨੇ ਸਾਨੂੰ ਬਾੜੇ ਵਿੱਚ ਵਾੜ ਕੇ ਅਰਲ ਦਾ ਬੂਹਾ ਮਾਰ ਦੇਣਾ ਤੇ ਸਵੇਰੇ ਸਵਖਤੇ ਸਾਡੇ ਅਰਲ ਦਾ ਬੂਹਾ ਖੋਲ੍ਹ ਦੇਈਂ ਤੇ ਅਸੀਂ ਨਿਕਲ ਕੇ ਜੰਗਲਾਂ ਨੂੰ ਭੱਜ ਜਾਵਾਂਗੀਆਂ ਤੇ ਤੂੰ ਵੀ ਸਾਡੇ ਮਗਰ ਮਗਰ ਭੱਜ ਆਵੀਂ। ਉਹ ਮੁੰਡਾ ਸਵੇਰੇ ਸਵਖਤੇ ਉੱਠਿਆ ਤੇ ਉਹਨੇ ਉਹਨਾਂ ਗਾਈਆਂ ਦੇ ਅਰਲ ਦਾ ਬੂਹਾ ਖੋਲ੍ਹ ਦਿੱਤਾ ਤੇ ਗਾਈਆਂ ਨਿਕਲ ਕੇ ਜੰਗਲਾਂ ਨੂੰ ਭੱਜ ਗਈਆਂ। ਇੰਨਾ ਕਹਿ ਕੇ ਉਹ ਵੀ ਉਹਨਾਂ ਦੇ ਪਿੱਛੇ ਪਿੱਛੇ ਭੱਜ ਗਿਆ। ਚਲਾ ਚੱਲ ਉਹ ਗਾਈਆਂ ਦਰਿਆ ਦੇ ਕੰਢੇ ਚਲੀਆਂ ਗਈਆਂ ਤੇ ਉਹ ਮੁੰਡਾ ਵੀ ਮਗਰੇ ਚਲਾ ਗਿਆ। ਇੱਕ ਗਾਂ ਨੇ ਆਖਿਆ, ਤੂੰ ਮੇਰੀ ਪੂੰਛ ਫੜ ਲੈ ਛੇਤੀ ਨਾਲ ਤੇ ਛੱਡੀਂ ਨਾ। ਉਹ ਦਰਿਆ ਵਿੱਚ ਗਈਆਂ ਤੇ ਤਰਦੀਆਂ ਤਰਦੀਆਂ ਪਾਰ ਲੰਘ ਗਈਆਂ। ਪਾਰ ਉਹ ਕਿਨਾਰੇ ਕਿਨਾਰੇ ਤੁਰੇ ਜਾਂਦੇ ਆ ਕਿ ਉਹਨਾਂ ਨੂੰ ਇੱਕ ਕੁਟੀਆ ਮਿਲੀ ਬਣੀ। ਗਊਆਂ ਨੇ ਉਹਨੂੰ ਆਖਿਆ ਕਿ ਤੂੰ ਇਸ ਕੁਟੀਆ ਦੇ ਵਿੱਚ ਵੜ ਜਾ ਤੇ ਉੱਤੇ ਚੜ੍ਹ ਜਾ ਤੇ ਇੱਥੇ ਬਹਿ ਰਿਹਾ ਕਰ ਤੇ ਅਸੀਂ ਆਪੇ ਜੰਗਲ ਵਿੱਚ ਚਰ ਕੇ ਵਾਪਸ ਆ ਜਾਇਆ ਕਰਾਂਗੀਆਂ। ਮੁੰਡਾ ਉਸ ਕੁਟੀਆ ਦੇ ਕੋਲ ਚਲਾ ਗਿਆ ਤੇ ਉੱਥੇ ਉਸਨੇ ਦੋ ਬਾਂਸਰੀਆਂ ਬਣਾ ਲਈਆਂ, ਇੱਕ ਦੁੱਖ ਵਾਲੀ ਤੇ ਇੱਕ ਸੁੱਖ ਵਾਲੀ। ਉਹ ਗਊਆਂ ਦਾ ਦੁੱਧ ਚੋ ਕੇ ਕੁਝ ਪੀ ਲਿਆ ਕਰੇ ਤੇ ਕੁਝ ਲਾਗੇ ਸੱਪ ਦੀ ਬਰਮੀ ਸੀ, ਉਹਦੇ 'ਚ ਪਾ ਦਿਆ ਕਰੇ। ਉਸ ਬਰਮੀ ਦੇ ਵਿੱਚ ਇੱਛਾਧਾਰੀ ਸੱਪ ਰਹਿੰਦਾ ਸੀ। ਜਦੋਂ ਵਾਹਵਾ ਦਿਨ ਸੱਪ ਬਰਮੀ ਵਿੱਚ ਦੁੱਧ ਪੀਂਦਾ ਰਿਹਾ ਤਾਂ ਇੱਕ ਦਿਨ ਉਹ ਬਰਮੀ ਵਿੱਚੋਂ ਬਾਹਰ ਆਇਆ। ਉਹਨੇ ਉਸ ਮੁੰਡੇ ਨੂੰ ਵੇਖ ਕੇ ਕਿਹਾ ਕਿ ਮੇਰੀ ਬਰਮੀ ਵਿੱਚ ਕੌਣ ਦੁੱਧ ਪਾਉਂਦਾ ਰਿਹਾ? ਉਹ ਕਹਿੰਦਾ, ਜੀ ਮੈਂ ਪਾਉਂਦਾ ਰਿਹਾ। ਉਹ ਕਹਿੰਦਾ, ਮੰਗ ਬੱਚਾ, ਜੋ ਮੰਗਣਾ ਈ। ਉਹ ਮੁੰਡਾ ਕਹਿੰਦਾ, ਤੁਸੀਂ ਮੇਰੀ ਜਾਨ ਛੱਡੋ, ਮੈਂ ਕੁਝ ਨਹੀਂ ਮੰਗਦਾ। ਉਹ ਸੱਪ ਕਹਿੰਦਾ, ਤੂੰ ਉਰੇ ਆ। ਉਹ ਉਰੇ ਆਉਂਦਾ ਤੇ ਸੱਪ ਉਹਨੂੰ ਕਹਿੰਦਾ ਕਿ ਮੇਰੇ ਮੂੰਹ 'ਚ ਪੈ ਜਾ। ਮੁੰਡਾ ਕਹਿੰਦਾ, ਮੈਂ ਕੀ ਕਸੂਰ ਕੀਤੇ? ਮੈਂ ਸਗੋਂ ਤੁਹਾਡੀ ਬਰਮੀ ਵਿੱਚ ਦੁੱਧ ਪਾਉਂਦਾ ਰਿਹਾ, ਤੁਸੀਂ ਸਗੋਂ ਮੈਨੂੰ ਸਜ਼ਾ ਦਿੰਦੇ ਹੋ।
ਸੱਪ ਕਹਿੰਦਾ, "ਤੂੰ ਫਿਕਰ ਨਾ ਕਰ, ਤੂੰ ਮੇਰੇ ਮੂੰਹ ਵਿੱਚ ਪੈ ਜਾ।" ਮੁੰਡਾ ਡਰਦਾ ਤੇ ਸੱਪ ਨੇ ਉਹਨੂੰ ਫੁੰਕਾਰਾ ਮਾਰਿਆ ਤੇ ਮੁੰਡੇ ਦੇ ਵਾਲ ਸੋਨੇ ਦੇ ਹੋ ਗਏ ਤੇ ਉਹ ਆਪ ਵੀ ਬਹੁਤ ਸੁੰਦਰ ਹੋ ਗਿਆ। ਉਹ ਦਰਿਆ ਦੇ ਕੰਢੇ ਇਸ਼ਨਾਨ ਕਰਨ ਜਾਂਦਾ। ਇਸ਼ਨਾਨ ਕਰਕੇ ਉਹਨੇ ਕੇਸ ਵਾਹੇ ਤੇ ਜਿਹੜੇ ਵਾਲ ਨਿਕਲੇ, ਉਹ ਦਰਿਆ ਦੇ ਵਿੱਚ ਸੁੱਟ ਦਿੱਤੇ। ਉਸੇ ਦਰਿਆ ਵਿੱਚ ਅੱਗੇ ਇੱਕ ਰਾਜੇ ਦੀ ਲੜਕੀ ਆਪਣੀਆਂ ਗੋਲੀਆਂ ਨਾਲ ਇਸ਼ਨਾਨ ਕਰਨ ਡਈ ਸੀ। ਉਹਨੇ ਵੇਖਿਆ ਭਈ ਸੋਨੇ ਦੇ ਵਾਲ ਰੁੜ੍ਹੇ ਆਉਂਦੇ ਆ ਤੇ ਉਹ ਸੋਨੇ ਵਾਂਗ ਹੀ ਝਿਲਮਿਲ ਝਿਲਮਿਲ ਕਰਦੇ ਆ। ਉਹਨੇ ਵਾਲ ਫੜ ਲਏ ਤੇ ਇਸ਼ਨਾਨ ਕਰਕੇ ਵਾਪਸ ਆ ਗਈ। ਰਾਜੇ ਦੀ ਲੜਕੀ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੈਂ ਉਹਦੇ ਨਾਲ ਵਿਆਹ ਕਰਾਉਣਾ ਜਿਹਦੇ ਸੋਨੇ ਵਰਗੇ ਵਾਲ ਨੇ। ਰਾਜੇ ਨੇ ਚਾਰ ਚੁਫੇਰੇ ਢੰਡੋਰੇ ਕਰਾਏ, ਪਤਾ ਕਰਾਏ ਕਿ ਜਿਹਦੇ ਵਾਲ ਸੋਨੇ ਵਰਗੇ ਹੋਣ, ਉੱਥੇ ਕੁੜੀ ਦਾ ਸਾਕ ਕਰਨਾ ਏ। ਉਹ ਲੱਭਦੇ ਰਹੇ, ਪਰ ਉਹਨਾਂ ਨੂੰ ਕੋਈ ਨਾ ਲੱਭਾ। ਉਸ ਰਾਜੇ ਨੇ ਫੇਰ ਆਪਣੀ ਲੜਕੀ ਨੂੰ ਪੁੱਛਿਆ ਕਿ ਤੂੰ ਉਹ ਵਾਲ ਕਿੱਥੋਂ ਲਏ ਸੀ? ਉਸ ਕੁੜੀ ਨੇ ਆਖਿਆ ਵੀ ਮੈਂ ਇਹ ਦਰਿਆ ਵਿੱਚੋਂ ਰੁੜ੍ਹੇ ਆਉਂਦੇ ਫੜੇ ਆ। ਰਾਜੇ ਨੇ ਆਪਣੇ ਸਿਪਾਹੀਆਂ ਨੂੰ ਕਿਹਾ, ਭਈ ਤੁਸੀਂ ਦਰਿਆ ਦੇ ਕਿਨਾਰੇ ਕਿਨਾਰੇ ਤੇ ਜਾਓ, ਤੁਹਾਨੂੰ ਕਿਧਰੇ ਕੋਈ ਨਾ ਕੋਈ ਤਾਂ ਲੱਭੇਗਾ ਹੀ। ਉਹ ਸਿਪਾਹੀ ਦਰਿਆ ਦੇ ਕੰਢੇ ਕੰਢੇ ਤੁਰੇ ਜਾਂਦੇ ਆ। ਵਾਹਵਾ ਅੱਗੇ ਜਾ ਕੇ ਉਹਨਾਂ ਵੇਖਿਆ ਭਈ ਇੱਕ ਕੁਟੀਆ ਦੇ ਅੱਗੇ ਇੱਕ ਮੁੰਡਾ ਬੈਠਾ। ਉਹ ਸਿਪਾਹੀ ਉੱਧਰ ਨੂੰ ਚਲੇ ਗਏ। ਉਸ ਮੁੰਡੇ ਨੇ ਦੇਖਿਆ ਕਿ ਸਿਪਾਹੀ ਤੁਰੇ ਆਉਂਦੇ ਆ। ਉਸ ਨੇ ਦੁੱਖ ਵਾਲੀ ਬੰਸਰੀ ਵਜਾਈ ਤੇ ਗਾਈਆਂ ਕੁਟੀਆ ਨੂੰ ਭੱਜੀਆਂ ਆਈਆਂ। ਗਾਈਆਂ ਆਣ ਕੇ ਸਿਪਾਹੀਆਂ ਦੇ ਮਗਰ ਭੱਜੀਆਂ ਫਿਰਨ। ਉਹ ਡਰ ਦੇ ਮਾਰੇ ਅੱਗੇ ਅੱਗੇ ਭੱਜੇ ਫਿਰਨ ਤੇ ਮੁੰਡੇ ਦੇ ਤਰਲੇ ਕੱਢਣ ਕਿ ਸਾਨੂੰ ਬਚਾ, ਅਸੀਂ ਤੈਨੂੰ ਕੁਝ ਨਹੀਂ ਆਂਹਦੇ। ਉਸ ਮੁੰਡੇ ਨੇ ਸੁੱਖ ਵਾਲੀ ਬੰਸਰੀ ਵਜਾਈ ਤੇ ਗਾਈਆਂ ਖਲੋ ਗਈਆਂ। ਉਹ ਸਿਪਾਹੀ ਉੱਥੋਂ ਵਾਪਸ ਮੁੜ ਆਏ ਤੇ ਉਹਨਾਂ ਨੇ ਰਾਜੇ ਨੂੰ ਜਾ ਕੇ ਆਖਿਆ ਕਿ ਉੱਥੇ ਮੁੰਡਾ ਹੈਗਾ, ਪਰ ਉੱਥੇ ਗਾਈਆਂ ਬਹੁਤ ਮਗਰ ਪੈ ਜਾਂਦੀਆਂ ਨੇ। ਉਸ ਨੇ ਕਿਹਾ ਕਿ ਉਹਨਾਂ ਗਾਈਆਂ ਨੇ ਉਹ ਮੁੰਡਾ ਲਿਆਉਣ ਨਹੀਂ ਦੇਣਾ, ਭਾਵੇਂ ਕੋਈ ਵੀ ਚਲਿਆ ਜਾਵੇ ਤੇ ਗਾਈਆਂ ਨੂੰ ਅਸੀਂ ਮਾਰ ਵੀ ਨਹੀਂ ਸਕਦੇ। ਉਹਨਾਂ ਨੇ ਰਾਜੇ ਨੂੰ ਇਹ ਦੱਸਿਆ ਕਿ ਉਸ ਮੁੰਡੇ ਦੇ ਕੋਲ ਦੋ ਬੰਸਰੀਆਂ ਨੇ, ਇੱਕ ਦੁੱਖ ਵਾਲੀ ਤੇ ਇੱਕ ਸੁੱਖ ਵਾਲੀ। ਜਦੋਂ ਉਹ ਦੁੱਖ ਵਾਲੀ ਬੰਸਰੀ ਵਜਾਉਂਦਾ ਏ ਤਾਂ ਗਾਈਆਂ ਮਗਰ ਪੈ ਜਾਂਦੀਆਂ ਨੇ ਤੇ ਜਦੋਂ ਉਹ ਸੁੱਖ ਵਾਲੀ ਬੰਸਰੀ ਵਜਾਉਂਦਾ ਏ, ਗਾਈਆਂ ਮਗਰੋਂ ਹਟ ਜਾਂਦੀਆਂ ਨੇ। ਰਾਜੇ ਨੇ ਕਾਂ ਇਕੱਠੇ ਕੀਤੇ ਤੇ ਉਹਨਾਂ ਨੂੰ ਕਿਹਾ ਭਈ ਤੁਸੀਂ ਕੁਟੀਆ ਤੋਂ ਉਸ ਮੁੰਡੇ ਦੀ ਦੁੱਖ ਵਾਲੀ ਬੰਸਰੀ ਲਿਆਓ। ਕਾਂ ਉਸ ਕੁਟੀਆ ਕੋਲ ਜਾ ਕੇ ਇੱਕ ਰੁੱਖ ਉੱਤੇ ਬਹਿ ਰਿਹਾ ਕਰਨ ਤੇ ਵੇਖਦੇ ਰਹਿਣ ਕਿ ਦੁੱਖ ਵਾਲੀ ਬੰਸਰੀ ਕਿਹੜੀ ਆ ਤੇ ਸੁੱਖ ਵਾਲੀ ਕਿਹੜੀ ਆ। ਉਹ ਧਿਆਨ ਰੱਖਣ ਕਿ ਕਿਸ ਦੇ ਵਜਾਂਦਿਆਂ ਗਾਈਆਂ ਆਉਂਦੀਆਂ ਨੇ ਤੇ ਕਿਸ ਦੇ ਵਜਾਇਆਂ ਨਹੀਂ ਆਉਂਦੀਆਂ। ਇੱਕ ਦਿਨ ਉਹ ਮੁੰਡੇ ਦੀ ਦੁੱਖ ਵਾਲੀ ਬੰਸਰੀ ਚੁੱਕ ਲਿਆਏ ਤੇ ਲਿਆ ਕੇ ਰਾਜੇ ਨੂੰ ਦੇ ਦਿੱਤੀ। ਰਾਜੇ ਨੇ ਆਪਣੇ ਸਿਪਾਹੀਆਂ ਨੂੰ ਆਖਿਆ ਕਿ ਹੁਣ ਦੁੱਖ ਵਾਲੀ ਬੰਸਰੀ ਚੁੱਕ ਲਿਆਂਦੀ ਆ, ਹੁਣ ਤੁਸੀਂ ਉਸ ਮੁੰਡੇ ਨੂੰ ਜ਼ੋਰ ਜ਼ਬਰਦਸਤੀ ਨਾਲ ਚੁੱਕ ਲਿਆਓ। ਉਹ ਜਦੋਂ ਗਏ ਤਾਂ ਉਹ ਮੁੰਡਾ ਸੁੱਖ ਵਾਲੀ ਬੰਸਰੀ ਵਜਾਈ ਜਾਵੇ।
ਗਾਈਆਂ ਮਜ਼ੇ ਨਾਲ ਚਰਨ, ਭਈ ਸੁਖੀ ਆ, ਖ਼ਤਰੇ ਵਾਲੀ ਕੋਈ ਗੱਲ ਨਹੀਂ। ਉਹ ਸਿਪਾਹੀ ਮੁੰਡੇ ਨੂੰ ਬਦੋ-ਬਦੀ ਚੁੱਕ ਕੇ ਲਿਆਉਣ ਤੇ ਉਹ ਆਵੇ ਨਾ, ਪਰ ਉਹਨਾਂ ਨੇ ਉਹਨੂੰ ਜ਼ਬਰਦਸਤੀ ਪਕੜ ਕੇ ਲੈ ਆਂਦਾ ਤੇ ਲਿਆ ਕੇ ਰਾਜੇ ਦੇ ਸਾਹਮਣੇ ਪੇਸ਼ ਕੀਤਾ। ਰਾਜੇ ਨੇ ਉਹਨੂੰ ਆਖਿਆ, ਭਈ ਮੈਂ ਆਪਣੀ ਲੜਕੀ ਦਾ ਵਿਆਹ ਤੇਰੇ ਨਾਲ ਕਰਨਾ ਚਾਹੁੰਦਾ। ਉਸ ਨੇ ਉਸ ਮੁੰਡੇ ਦਾ ਵਿਆਹ ਆਪਣੀ ਲੜਕੀ ਨਾਲ ਕਰ ਦਿੱਤਾ। ਉਸ ਮੁੰਡੇ ਨੂੰ ਵਿਆਹ ਤੋਂ ਬਾਅਦ ਉਹਨਾਂ ਗਾਈਆਂ ਦਾ ਚੇਤਾ ਹੀ ਭੁੱਲ ਗਿਆ ਕਿ ਮੇਰੀਆਂ ਗਾਈਆਂ ਜਿਉਂਦੀਆਂ ਨੇ। ਇੱਕ ਰਾਤ ਉਹਨੂੰ ਸੁਪਨਾ ਆਇਆ ਕਿ ਜਿਹੜੀਆਂ ਗਊਆਂ ਤੇਰੀਆਂ ਮਾਵਾਂ ਸੀ, ਉਹ ਸਾਰੀਆਂ ਮਰ ਗਈਆਂ ਨੇ। ਦਿਨ ਚੜ੍ਹਿਆ ਤੇ ਉਹਨੂੰ ਫਿਰ ਲੱਗਾ ਕਿ ਮੈਂ ਤਾਂ ਮੁੜ ਕੇ ਉਹਨਾਂ ਦਾ ਪਤਾ ਹੀ ਨਹੀਂ ਕੀਤਾ। ਉਹ ਰਾਜੇ ਦੀ ਲੜਕੀ ਨੂੰ ਸਾਰੀ ਗੱਲ ਦੱਸਦਾ ਹੈ ਤੇ ਕਹਿੰਦਾ ਹੈ ਕਿ ਮੈਂ ਤਾਂ ਜੰਗਲ ਵਿੱਚ ਗਊਆਂ ਨੂੰ ਮਿਲਣ ਜਾਣਾ। ਉਹ ਲੜਕੀ ਕਹਿੰਦੀ ਆ ਕਿ ਮੈਂ ਵੀ ਨਾਲ ਜਾਣਾ। ਉਹ ਦੋਵੇਂ ਆਪਣੇ ਨੌਕਰ ਚਾਕਰ ਲੈ ਕੇ ਤੁਰ ਪਏ। ਜੰਗਲ ਵਿੱਚ ਉਸ ਕੁਟੀਆ ਤੇ ਪਹੁੰਚੇ ਤੇ ਵੇਖਿਆ ਕਿ ਸਾਰੀਆਂ ਗਊਆਂ ਮਰੀਆਂ ਪਈਆਂ ਤੇ ਉਹ ਮੁੰਡਾ ਉਸ ਦੇ ਪੈਰਾਂ ਤੇ ਆਪਣਾ ਸਿਰ ਧਰ ਧਰ ਕੇ ਰੋਂਦਾ। ਉਹਦੇ ਰੋਣ ਸੁਣ ਕੇ ਉਹ ਇੱਛਾਧਾਰੀ ਸੱਪ ਸਾਧੂ ਦਾ ਰੂਪ ਧਾਰ ਕੇ ਆਪਣੀ ਬਰਮੀ ਵਿੱਚੋਂ ਨਿਕਲਿਆ ਤੇ ਲੜਕੇ ਨੂੰ ਪੁੱਛਦਾ ਹੈ ਕਿ ਤੂੰ ਕਿਉਂ ਰੋਂਦਾ ਹੈ ਪੁੱਤਰਾ, ਕੀ ਤਕਲੀਫ ਹੈ ਤੈਨੂੰ? ਉਸ ਨੇ ਕਿਹਾ ਕਿ ਮੈਨੂੰ ਰਾਜੇ ਦੇ ਆਦਮੀ ਜਬਰੀ ਫੜ ਕੇ ਲੈ ਗਏ ਸਨ ਤੇ ਮੇਰਾ ਉਹਨਾਂ ਨੇ ਜਾ ਕੇ ਵਿਆਹ ਕਰ ਦਿੱਤਾ ਤੇ ਆਹ ਮੇਰੀ ਘਰ ਵਾਲੀ ਆ ਤੇ ਮੈਨੂੰ ਚੇਤਾ ਹੀ ਭੁੱਲ ਗਿਆ ਗਊਆਂ ਦਾ ਪਤਾ ਕਰਨ ਦਾ। ਰਾਤ ਨੂੰ ਮੈਨੂੰ ਖਾਬ ਆਇਆ ਭਈ ਗਊਆਂ ਮੇਰੀਆਂ ਮਾਵਾਂ ਮਰ ਗਈਆਂ ਨੇ। ਮੈਂ ਇੱਥੇ ਪੁੱਜਾ ਤੇ ਮੈਂ ਦੇਖਿਆ ਕਿ ਠੀਕ ਹੀ ਮਰੀਆਂ ਪਈਆਂ ਨੇ। ਉਹ ਸਾਧੂ ਮੁੰਡੇ ਨੂੰ ਪੁੱਛਦਾ ਹੈ ਕਿ ਤੂੰ ਇਹਨਾਂ ਗਊਆਂ ਨੂੰ ਜਿਵਾਉਣਾ ਚਾਹੁੰਦਾ ਹੈ? ਉਹਨੇ ਆਖਿਆ, ਬਿਲਕੁਲ ਜੀ, ਜਿਵਾਉਣੀਆਂ ਚਾਹੁੰਦਾ। ਸਾਧੂ ਨੇ ਆਖਿਆ, ਜਾ ਗੜਵੀ ਵਿੱਚ ਜਾ ਕੇ ਪਾਣੀ ਲਿਆ। ਉਸ ਮੁੰਡੇ ਨੇ ਗੜਵੀ ਵਿੱਚ ਪਾਣੀ ਲਿਆਂਦਾ ਤੇ ਸਾਧੂ ਨੂੰ ਦੇ ਦਿੱਤਾ। ਸਾਧੂ ਨੇ ਉਹ ਪਾਣੀ ਮੰਤਰ ਕੇ ਮੁੰਡੇ ਨੂੰ ਕਿਹਾ ਕਿ ਜਾ ਸਾਰੀਆਂ ਦੇ ਉੱਤੇ ਛਿੜਕ ਦੇ। ਉਹਨੇ ਉਹ ਪਾਣੀ ਸਾਰੀਆਂ ਗਾਈਆਂ ਦੇ ਉੱਤੇ ਛਿੜਕ ਦਿੱਤਾ। ਪਾਣੀ ਛਿੜਕਣ ਦੀ ਦੇਰ ਸੀ, ਸਾਰੀਆਂ ਗਾਈਆਂ ਉੱਠ ਕੇ ਖਲੋ ਗਈਆਂ। ਉਹ ਗਾਈਆਂ ਉਸ ਮੁੰਡੇ ਨੂੰ ਕਹਿੰਦੀਆਂ, ਬੱਚਾ, ਹੁਣ ਤੇਰੀ ਸ਼ਾਦੀ ਹੋ ਗਈ ਏ ਤੇ ਤੂੰ ਜਾ ਆਪਣਾ ਰਾਜ ਕਰ ਤੇ ਅਸੀਂ ਜੰਗਲ 'ਚ ਹੀ ਰਹਿਣਾ, ਜੰਗਲ 'ਚ ਹੀ ਚਰਨਾ। ਹੁਣ ਸਾਨੂੰ ਤੇਰਾ ਕੋਈ ਫਿਕਰ ਨਹੀਂ ਹੋਵੇਗਾ ਕਿ ਤੈਨੂੰ ਕੋਈ ਤਕਲੀਫ ਆ। ਲੜਕਾ ਇੰਨਾ ਸੁਣ ਕੇ ਖੁਸ਼ ਹੋਇਆ ਤੇ ਆਪਣੀ ਘਰਵਾਲੀ ਨਾਲ ਮਹਿਲਾਂ ਵਿੱਚ ਆ ਗਿਆ। ਬਹੁਤ ਬਹੁਤ ਧੰਨਵਾਦ ਹੈ ਸਭ ਦਾ ਜੀ।
ਜੰਗਲ ਵਿੱਚ ਉਸ ਕੁਟੀਆ 'ਤੇ ਪਹੁੰਚੇ ਤੇ ਵੇਖਿਆ ਕਿ ਸਾਰੀਆਂ ਗਊਆਂ ਮਰੀਆਂ ਪਈਆਂ ਨੇ। ਉਹ ਮੁੰਡਾ ਉਸਦੇ ਸਿਰਾਂ 'ਤੇ ਆਪਣਾ ਸਿਰ ਧਰ ਧਰ ਕੇ ਰੋਂਦਾ। ਉਹਦਾ ਰੋਣਾ ਸੁਣ ਕੇ ਉਹ ਇੱਛਾਧਾਰੀ ਸੱਪ ਸਾਧੂ ਦਾ ਰੂਪ ਧਾਰ ਕੇ ਆਪਣੀ ਬਰਮੀ ਵਿੱਚੋਂ ਨਿਕਲਿਆ ਤੇ ਲੜਕੇ ਨੂੰ ਪੁੱਛਦਾ ਏ ਕਿ ਤੂੰ ਰੋਂਦਾ ਕਿਉਂ ਏ, ਤੈਨੂੰ ਕੀ ਤਕਲੀਫ ਏ? ਉਹਨੇ ਕਿਹਾ ਕਿ ਮੈਨੂੰ ਰਾਜੇ ਦੇ ਆਦਮੀ ਜਬਰੀ ਫੜ ਕੇ ਲੈ ਗਏ ਸੀ ਤੇ ਮੇਰਾ ਉਹਨਾਂ ਨੇ ਜਾ ਕੇ ਵਿਆਹ ਕਰ ਦਿੱਤਾ ਤੇ ਆਹ ਮੇਰੀ ਘਰ ਵਾਲੀ ਆ, ਤੇ ਮੈਨੂੰ ਚੇਤਾ ਹੀ ਭੁੱਲ ਗਿਆ ਗਊਆਂ ਦਾ ਪਤਾ ਕਰਨ ਦਾ। ਰਾਤ ਨੂੰ ਮੈਨੂੰ ਖਾਬ ਆਇਆ ਭਈ ਮੇਰੀਆਂ ਗਊਆਂ ਮਰ ਗਈਆਂ ਨੇ। ਮੈਂ ਇੱਥੇ ਪੁੱਜਾ ਤੇ ਮੈਂ ਦੇਖਿਆ ਕਿ ਠੀਕ ਹੀ ਮਰੀਆਂ ਪਈਆਂ ਨੇ। ਉਹ ਸਾਧੂ ਮੁੰਡੇ ਨੂੰ ਪੁੱਛਦਾ ਹੈ ਕਿ ਤੂੰ ਇਹਨਾਂ ਗਊਆਂ ਨੂੰ ਜਿਵਾਉਣਾ ਚਾਹੁੰਦਾ ਹੈ? ਉਹਨੇ ਆਖਿਆ, ਬਿਲਕੁਲ ਜੀ, ਜਿਵਾਉਣੀਆਂ ਚਾਹੁੰਦਾ। ਸਾਧੂ ਨੇ ਆਖਿਆ, ਜਾ ਗੜਵੀ ਵਿੱਚ ਜਾ ਕੇ ਪਾਣੀ ਲਿਆ। ਉਸ ਮੁੰਡੇ ਨੇ ਗੜਵੀ ਵਿੱਚ ਪਾਣੀ ਲਿਆਂਦਾ ਤੇ ਸਾਧੂ ਨੂੰ ਦੇ ਦਿੱਤਾ। ਸਾਧੂ ਨੇ ਉਹ ਪਾਣੀ ਮੰਤਰ ਕੇ ਮੁੰਡੇ ਨੂੰ ਦਿੱਤਾ ਤੇ ਕਿਹਾ, ਜਾ ਸਾਰੀਆਂ ਦੇ ਉੱਤੇ ਛਿੜਕ ਦੇ। ਉਹਨੇ ਉਹ ਪਾਣੀ ਸਾਰੀਆਂ ਗਾਈਆਂ 'ਤੇ ਛਿੜਕ ਦਿੱਤਾ। ਪਾਣੀ ਛਿੜਕਣ ਦੀ ਦੇਰ ਸੀ, ਸਾਰੀਆਂ ਗਾਈਆਂ ਉੱਠ ਕੇ ਖਲੋ ਗਈਆਂ। ਉਹ ਗਾਈਆਂ ਉਸ ਮੁੰਡੇ ਨੂੰ ਕਹਿੰਦੀਆਂ, ਬੱਚਾ, ਹੁਣ ਤੇਰੀ ਸ਼ਾਦੀ ਹੋ ਗਈ ਏ, ਤੂੰ ਜਾ ਆਪਣਾ ਰਾਜ ਕਰ ਤੇ ਅਸੀਂ ਜੰਗਲ 'ਚ ਹੀ ਰਹਿਣਾ, ਜੰਗਲ 'ਚ ਹੀ ਚਰਨਾ। ਹੁਣ ਸਾਨੂੰ ਤੇਰਾ ਕੋਈ ਫਿਕਰ ਨਹੀਂ ਹੋਵੇਗਾ ਕਿ ਤੈਨੂੰ ਕੋਈ ਤਕਲੀਫ ਆ। ਇੰਨਾ ਸੁਣ ਕੇ ਉਹ ਖੁਸ਼ ਹੋ ਗਿਆ ਤੇ ਆਪਣੀ ਘਰਵਾਲੀ ਦੇ ਨਾਲ ਮਹਿਲਾਂ ਦੇ ਵਿੱਚ ਆ ਗਿਆ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਮਿਹਰ ਬਣਾਈ ਰੱਖਣ।